ਜਪੋ ਸਤਿਨਾਮ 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 ਜੀ। ਵਾਹਿਗੁਰੂ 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 ਜੀ।
ਜਨਮ ਮਰਨ ਭਉ ਕਟਿਆ ਸੰਸਾਰ।
ਸਤਿਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਐ, ਸਤਿਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਐ। ਸਤਿਗੁਰ ਹੋਏ ਦਿਆਲ ਤਾਂ ਸਰਧਾ ਪੂਰੀਐ, ਸਤਿਗੁਰ ਹੋਏ ਦਿਆਲ ਤਾਂ ਸਰਧਾ ਪੂਰੀਐ। ਸਤਿਗੁਰ ਹੋਏ ਦਿਆਲ ਤਾਂ ਸਰਧਾ ਪੂਰੀਐ, ਸਤਿਗੁਰ ਹੋਏ ਦਿਆਲ ਤਾਂ ਸਰਧਾ ਪੂਰੀਐ। ਸਤਿਗੁਰ ਹੋਏ ਦਿਆਲ ਤਾਂ ਸਰਧਾ ਪੂਰੀਐ, ਸਤਿਗੁਰ ਹੋਏ ਦਿਆਲ ਤਾਂ ਸਰਧਾ ਪੂਰੀਐ। ਸਤਿਗੁਰ ਹੋਏ ਦਿਆਲ ਤਾਂ ਸਰਧਾ ਪੂਰੀਐ, ਸਤਿਗੁਰ ਹੋਏ ਦਿਆਲ ਤਾਂ ਸਰਧਾ ਪੂਰੀਐ। ਸਤਿਗੁਰ ਹੋਏ ਦਿਆਲ ਤਾਂ ਸਦ ਹੀ ਸੁਖ ਦੇਹਾ, ਸਤਿਗੁਰ ਹੋਏ ਦਿਆਲ ਤਾਂ ਸਦ ਹੀ ਸੁਖ ਦੇਹਾ। ਸਤਿਗੁਰ ਹੋਏ ਦਿਆਲ ਤਾਂ ਸਦ ਹੀ ਸੁਖ ਦੇਹਾ, ਸਤਿਗੁਰ ਹੋਏ ਦਿਆਲ ਤਾਂ ਸਦ ਹੀ ਸੁਖ ਦੇਹਾ। ਸਤਿਗੁਰ ਹੋਏ ਦਿਆਲ ਤਾਂ ਨਾਮ ਨਿਤ ਪਾਈਐ।
ਗੁਰ ਕਾ ਦਰਸ਼ਨ ਦੇਖ ਦੇਖ ਜੀਵਾ, ਗੁਰ ਕੇ ਚਰਨ ਧੋਏ ਧੋਏ ਪੀਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮਹਾਨ ਨਗਰ ਕੀਰਤਨ ਗੁਰੂ ਨਾਨਕ ਦੇਵ ਜੀ ਦੇ ਆਗਮਨ ਦਿਹਾੜੇ ਤੇ ਗੁਰਦੁਆਰਾ ਗੁਰੂ ਨਾਨਕਪੁਰਾ ਬਠਿੰਡਾ ਤੋਂ ਆਰੰਭ ਹੋਇਆ ਹੈ, ਜੋ ਕਿ ਫਿਰਕੀ ਬਾਜ਼ਾਰ ਤੋਂ ਹੁੰਦਾ ਹੋਇਆ ਇਹ ਵਾਪਸ ਜਿਹੜਾ ਗੁਰਦੁਆਰਾ ਗੁਰੂ ਨਾਨਕ ਦੇਵ ਹੈ ਉਹ ਜਿਹੜਾ ਸਮਾਪਤ ਹੋਵੇਗਾ। ਉਸ ਤੋਂ ਪਹਿਲਾਂ ਇਹ ਬੱਸ ਸਟੈਂਡ ਦੀ ਬੈਕ ਸਾਈਡ ਤੋਂ, ਇਸ ਤੋਂ ਬਾਅਦ ਆਰੀਆ ਸਮਾਜ ਚੌਂਕ, ਮਹਿਣਾ ਚੌਂਕ, ਧੋਬੀ ਬਾਜ਼ਾਰ, ਕਿੱਕਰ ਬਾਜ਼ਾਰ, ਸੱਟਾ ਬਾਜ਼ਾਰ ਤੋਂ ਹੁੰਦਾ ਹੋਇਆ ਸੇ ਇਹ ਗੁਰਦੁਆਰਾ ਗੁਰੂ ਨਾਨਕਪੁਰਾ ਖਾਲਸਾ ਸਕੂਲ ਗਰਾਊਂਡ ਤੋਂ ਹੁੰਦਾ ਹੋਇਆ ਪੁਰਾਣੇ ਥਾਣੇ ਤੋਂ ਸਮਾਪਤ ਹੋਵੇਗਾ। ਔਰ ਮੈਂ ਗੁਰੂ ਨਾਨਕ ਦੇਵ ਜੀ ਸਿੱਖਿਆਵਾਂ ਦੇ ਲੋਕਾਂ ਨੂੰ ਇਹ ਕਹਿਣਾ ਵੀ ਜਿਸ ਤਰ੍ਹਾਂ ਬੜਾ ਬੜਾ ਸ਼ੌਂਕ ਲੋਕਾਂ ਨੂੰ ਜਾਗਿਆ, ਬੜਾ ਉਤਸ਼ਾਹ ਹੈ ਲੋਕਾਂ ਨੂੰ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਤੇ ਆ ਠਾਠਾ ਮਾਰਦਾ ਜਿਹੜੇ ਸੰਗਤਾਂ ਦਾ ਇਕੱਠ ਹੈ, ਇਹ ਗੁਰੂ ਗ੍ਰੰਥ ਸਾਹਿਬ ਦੀ ਗੁਰੂ ਨਾਨਕ ਸਿੱਖਿਆਵਾਂ ਦੀ ਜਿਹੜੀ ਬੜੀ ਪਰੰਪਰਾ ਉਹਨਾਂ ਦੇ ਜਨਮ ਦਿਹਾੜੇ ਤੇ ਜਿਹੜੇ ਹੈ ਇਹ ਖੁਸ਼ੀਆਂ ਪ੍ਰਾਪਤ ਕਰ ਰਹੇ ਹਨ। ਇਸ ਕਰਕੇ ਅੱਜ ਮੈਂ ਸਾਰਿਆਂ ਨੂੰ ਇਸ ਗੁਰਪੁਰਬ ਤੇ ਲੱਖ ਲੱਖ ਵਧਾਈ ਦਿੰਦਾ।
ਹੋਰ ਕਿਹੜੇ ਕਿਹੜੇ ਕੋਈ ਪਾਰਟੀਆਂ ਜਾਂ ਨਗਰ ਕੀਰਤਨ ਤੋਂ?
ਇਹ ਨਗਰ ਕੀਰਤਨ ਚ ਗੱਤਕਾ ਕਰਕੇ ਜਿਹੜਾ ਜਿਮੀ ਗੱਤਕਾ ਖਾੜਕਾ, ਉਹਦਾ ਜ਼ੋਰ ਤੁਸੀਂ ਵੇਖਿਆ ਕਿਵੇਂ ਉਹਦੀਆਂ ਅੱਖਾਂ ਬੰਨ ਕੇ ਕਿਵੇਂ ਉਸ ਤਰ੍ਹਾਂ ਦੇ ਉਹ ਜ਼ੋਰ ਦਿਖਾ ਰਹੀਆਂ ਨੇ। ਮੇਰੇ ਦਸਮ ਪਿਤਾ ਗੁਰੂ ਸਾਹਿਬ ਲਾਡਲੀ ਫੌਜਾਂ ਜਿਹੜੀਆਂ ਨੇ ਸਿੰਘ ਸਾਜੇ ਆ ਤਾਂ ਕਿ ਵਕਤ ਆਖਦੇ ਜ਼ੁਲਮ ਦਾ ਵੀ ਜੇ ਲੋੜ ਪਵੇ ਤਾਂ ਆਪਦਾ ਸੀਸ ਦੇਣ ਨੂੰ ਤਿਆਰ ਹੋਣ। ਉਸ ਤੋਂ ਬਾਅਦ ਕੀਰਤਨੀ ਜਥੇ, ਇਹ ਬੀਬੀਆਂ ਜਿਹੜੀਆਂ ਨੇ ਅੱਗੇ ਜਿਹੜਾ ਝਾੜੂ ਸੀ ਸੇਵਾ ਕਰ ਰਹੀਆਂ ਹਨ। ਉਸ ਤੋਂ ਬਾਅਦ ਪਾਣੀ ਦਾ ਛਿੜਕਾਅ ਹੋ ਰਿਹਾ ਹੈ। ਉਸ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਦੀ ਪੰਜ ਪਿਆਰੇ ਉਹ ਅਗਵਾਈ ਕਰ ਰਹੇ ਹਨ, ਪਿੱਛੇ ਕੀਰਤਨੀ ਜਥਾ ਹਨ। ਕੀਰਤਨੀ ਜਥਾ ਜੋ ਪ੍ਰਭਾਤ ਫੇਰੀ ਸੇ ਬੀਬੀਆਂ ਦਾ ਜਥਾ ਹੈ ਸਾਰੇ ਸਾਂਝਾ ਉਹ ਹੈ, ਪਿੱਛੇ ਟਰਾਲੀ ਹਨ ਸਾਰੀਆਂ ਬੀਬੀਆਂ ਦੀ। ਤੇ ਸਾਰੇ ਜਿਹੜਾ ਹੈ ਅੱਜ ਗੁਰੂ ਨਾਨਕ ਗੁਰਪੁਰਬ ਤੇ ਸਾਰੀਆਂ ਹਾਜ਼ਰੀਆਂ ਭਰ ਕੇ ਸ਼ਾਮਲ ਹੋਏ ਹਨ। ਔਰ ਇਸ ਲੱਖ ਗੁਰਪੁਰਬ ਤੇ ਲੱਖ ਲੱਖ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ। ਔਰ ਮੇਰੀ ਇੱਕ ਬੇਨਤੀ ਹੈ ਦੂਜੇ ਸਾਰੀ ਸੰਗਤ ਨੂੰ ਕਿ ਗੁਰੂ ਨਾਨਕ ਦੇਵ ਜੀ ਨੇ ਕਿਹਾ ਨਾਨਕ ਉੱਤਮ ਨੀਚ ਨਾ ਕੋਈ, ਵੀ ਸਾਰੇ ਨਾ ਜਿਹੜੇ ਆ ਨੀਚ ਨਹੀਂ ਕੋਈ, ਜਿਹਦਾ ਕਰਮ ਹੈ ਉਹ ਉੱਚਾ ਹੈ, ਜਿਹੜੇ ਦਾ ਕੰਮ ਨੀਚ ਹੈ ਉਹ ਨੀਚ ਹੈ। ਨਾਮ ਜਪੋ, ਵੰਡ ਛਕੋ, ਜਿਹੜਾ ਹੈ ਸਾਡਾ ਜਿਹੜਾ ਮਿਸ਼ਨ ਹੈ ਸਾਡਾ ਕਿਰਤ ਕਰੋ, ਉਹ ਗੁਰੂ ਨਾਨਕ ਦੀ ਸਿੱਖਿਆਵਾਂ ਹੈ। ਵਹਿਮਾਂ ਭਰਮਾਂ ਤੋਂ ਦੂਰ ਰਹਿਣਾ ਹੈ ਔਰ ਗੁਰੂ ਨਾਨਕ ਦੇ ਗੁਰੂ ਗ੍ਰੰਥ ਸਾਹਿਬ ਨਾਲ ਸਾਨੂੰ ਜੋੜਿਆ, ਇਹਦੇ ਨਾਲ ਜੁੜੇ ਰਹਿਣ ਤਾਂ ਕਿ ਕਿਸੇ ਦੇ ਵਹਿਮਾਂ ਭਰਮਾਂ 'ਚ ਦੂਰ ਸਕੇ, ਡੇਰੇ ਵਾਲੇ ਬਾਬਿਆਂ ਤੋਂ ਦੂਰ ਰਹਿ ਸਕੇ, ਜਿਹੜੇ ਜਿਹੜੇ ਭੂ ਬਹਿਰੂਪੀਆਂ ਨੇ ਉਹਨਾਂ ਤੋਂ ਬਚਾਇਆ ਜਾ ਸਕੇ। ਤਾਂ ਤਾਂ ਹੀ ਬਚਾਇਆ ਜਾ ਸਕੇ ਜੇ ਗੁਰੂ ਨਾਨਕ ਦੇਵ ਸਿੱਖਿਆਵਾਂ ਤੋਂ ਪਹਿਰਾ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤਾਂ ਵੱਲੋਂ ਵੀ ਭਰਪੂਰ ਸਹਿਯੋਗ ਦਿੱਤਾ ਜਾ ਰਿਹਾ, ਥਾਂ ਥਾਂ ਤੇ ਲੰਗਰ ਵੀ ਲਾਏ।
ਹਾਂ ਜੀ, ਸੰਗਤਾਂ ਨੂੰ ਥਾਂ ਥਾਂ ਤੇ ਜਿਹੜੇ ਲੰਗਰ ਸੀ ਬੜੇ ਉਹ ਬੜਾ ਭਰਪੂਰ ਹੋਣਾ, ਬੜਾ ਉਤਸ਼ਾਹ ਨਾਲ ਸਵਾਗਤ ਹਨ। ਕਿਤੇ ਕੇਲਿਆਂ ਦਾ ਲੰਗਰ ਲਾਇਆ ਹੈ, ਕਿਤੇ ਬਿਸਕੁਟ ਦਾ ਲਾਇਆ ਹੈ, ਕਿਤੇ ਜਲ ਦਾ ਲਾਇਆ ਹੈ, ਕਿਤੇ ਫਰੂਟੀਆਂ ਦਾ ਲਾਇਆ ਹੈ। ਬਹੁਤ ਉਤਸ਼ਾਹ ਸੰਗਤਾਂ ਦੇ ਵਿੱਚ ਉਹਨਾਂ ਨੇ ਉਹਨਾਂ ਨੇ ਸੰਗਤਾਂ ਦੀ ਜਿਹੜੀ ਸੇਵਾ ਕਰੀ ਹਨ ਉਹ ਵੀ ਸੇਵਾ ਇਹਨਾਂ ਦੀ ਸਫਲ ਹੋਵੇਗੀ। ਇੱਥੇ ਕੋਈ ਐਸਾ ਕੋਈ ਪੜਾਅ ਨਹੀਂ ਸੀ ਬਾਜ਼ਾਰ ਦੇ ਵਿੱਚ ਜਿੱਥੇ ਸੰਗਤਾਂ ਦੇ ਉਤਸ਼ਾਹ ਨਾਲ ਸੇਵਾ ਨਾ ਕਰਦੇ ਹੋਣ। ਇਹ ਉਹਨਾਂ ਦੀ ਸੇਵਾ ਲਈ ਅਸੀਂ ਆਪਦੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਸਮੂਹ ਸੰਗਤ ਵੱਲੋਂ ਉਹਨਾਂ ਦਾ ਵੀ ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਇਹਨਾਂ ਦੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕਲਗੀ ਜੀ ਦੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਆਗਮਨ ਦਿਹਾੜੇ ਦੀ ਖੁਸ਼ੀ ਨੂੰ ਮੁੱਖ ਰੱਖ ਕੇ ਹਰ ਸਾਲ ਦੀ ਤਰ੍ਹਾਂ ਗੁਰਦੁਆਰਾ ਗੁਰੂ ਨਾਨਕਪੁਰਾ ਤੋਂ ਸਾਰੀਆਂ ਸੰਗਤਾਂ ਨੇ ਰਲ ਮਿਲ ਕੇ ਅੱਜ ਜੋ ਕੀਰਤਨ ਦਰਬਾਰ ਕੱਢਿਆ ਹੈਗਾ, ਇਹ ਹਰ ਸਾਲ ਦੀ ਤਰ੍ਹਾਂ ਅੱਜ ਵੀ ਕੱਢਿਆ ਹੈ। ਸਾਰੀਆਂ ਸੰਗਤਾਂ ਦਾ ਬਹੁਤ ਸਹਿਯੋਗ ਮਿਲ ਰਿਹਾ ਹੈ ਤੇ ਅਸੀਂ ਸਾਰੇ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਇਸੇ ਤਰ੍ਹਾਂ ਹੀ ਰਲ ਮਿਲ ਕੇ ਸਹਿਯੋਗ ਦੇ ਕੇ ਹਰ ਸਾਲ ਦੀ ਤਰ੍ਹਾਂ ਗੁਰੂ ਮਾਨ ਗੁਰੂ ਨਾਨਕ ਦੇਵ ਮਹਾਰਾਜ ਦੇ ਸ- ਦੇ ਗੁਰਪੁਰਬ ਮਨਾਏ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।